ਅੱਜ ਫੇਸਬੁੱਕ ਦੇ ਉੱਤੇ ਨਾ ਕਿਸੇ ਦੀ ਇੱਕ ਪੋਸਟ ਪੜ੍ਹਨ ਦਾ ਮੌਕਾ ਮਿਲਿਆ, ਮੈਂ ਆਪ ਜੀ ਨਾਲ ਸਾਂਝੀ ਕਰਦਾ ਹਾਂ। ਔਰ ਯਕੀਨ ਜਾਣੋ ਕਿ ਜਦੋਂ ਪੋਸਟ ਪੜ੍ਹੀ ਨਾ, ਮੈਂ ਕਾਫੀ ਦੇਰ ਤੱਕ ਇਸ ਗੱਲ ਦੇ ਉੱਤੇ ਵਿਚਾਰ ਕਰਦਾ ਰਿਹਾ ਕਿ ਆਖਿਰ ਉਸ ਮਾਂ ਦੇ ਮਨ ਦੇ ਅੰਦਰ ਕੀ ਵਿਚਾਰ ਚੱਲ ਰਹੇ ਹੋਣਗੇ। ਅੱਜ ਤੁਸੀਂ ਦੇਖ ਰਹੇ ਹੋ, ਨਾਲ ਨੀਚੇ ਫੋਟੋ ਵੀ ਲਗਾਈ ਹੈ। ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉਸ ਮਾਂ ਨੇ ਉਹ ਬੱਚਾ ਉਠਾਇਆ ਹੋਇਆ ਹੈ ਜੋ ਚਾਰ ਮਹੀਨੇ ਦਾ ਹੈ, ਔਰ ਉਹ ਜੋ ਕੈਂਡੀਜ਼ ਡਿਸਟ੍ਰੀਬਿਊਟ ਕੀਤੀਆਂ ਉਹ ਵੀ ਦਿਖਾਈ ਦੇ ਰਹੀਆਂ ਨੇ, ਤੇ ਉਹ ਜੋ ਕੰਨਾਂ ਦੇ ਵਿੱਚ ਲਗਾਉਣ ਵਾਸਤੇ ਉਹਨੇ ਦਿੱਤੇ ਸੀ ਉਹ ਵੀ ਉਹਦੇ ਵਿੱਚ ਹੋ ਰਹੇ। ਮੈਂ ਆਪ ਜੀ ਨੂੰ ਪੋਸਟ ਪੜ੍ਹ ਕੇ ਸੁਣਾਉਣਾ। ਉਹਦੇ 'ਚ ਲਿਖਿਆ ਸੀਗਾ ਕਿ ਦੱਖਣੀ ਕੋਰੀਆ ਤੋਂ ਅਮਰੀਕਾ ਦੀ ਦਸ ਘੰਟੇ ਦੀ ਉਡਾਨ ਉਡਾਨ ਦੌਰਾਨ ਇੱਕ ਮਾਂ ਨੇ ਜਹਾਜ਼ 'ਚ ਸਵਾਰ ਦੋ ਸੌ ਤੋਂ ਵੱਧ ਯਾਤਰੀਆਂ ਨੂੰ ਇੱਕ ਇੱਕ ਬੈਗ ਦਿੱਤਾ। ਬੈਗ ਵਿੱਚ ਕਿਆ ਕਿਆ ਸੀਗਾ? ਕੈਂਡੀ ਸੀਗੀ, ਚਿੰਗਮ ਸੀਗੀ ਔਰ ਈਅਰ ਪਲੱਗ ਸੀਗੇ। ਉਹ ਕਿਉਂ ਦਿੱਤੇ? ਕਿਉਂਕਿ ਉਹਦੇ ਕੋਲ ਉਸ ਮਾਂ ਨੇ ਚਾਰ ਮਹੀਨੇ ਦਾ ਇੱਕ ਬੱਚਾ ਚੁੱਕਿਆ ਹੋਇਆ ਸੀਗਾ, ਤਾਂ ਕਿ ਜਦੋਂ ਉਡਾਨ ਦੌਰਾਨ ਅਗਰ ਉਹ ਬੱਚਾ ਕਿਤੇ ਰੋਇਆ ਜਾਂ ਉਹਦੇ ਕਾਰਨ ਕਿਸੇ ਨੂੰ ਵੀ ਡਿਸਟਰਬੈਂਸ ਹੋਈ, ਤਾਂ ਉਹਨੇ ਕਿਹਾ ਕਿ ਮੈਂ ਐਡਵਾਂਸ ਦੇ ਵਿੱਚ ਹੀ ਭਾਈ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਇਹ ਤੋਂ ਇਲਾਵਾ ਬੈਗ ਦੇ ਵਿੱਚ ਇੱਕ ਸੁਨੇਹਾ ਲਿਖਿਆ ਹੋਇਆ ਸੀਗਾ। ਉਸ ਸੁਨੇਹੇ ਨੇ ਦਿਲ ਤੱਕ ਦਸਤਕ ਦਿੱਤੀ, ਦਿਲ ਦੀ ਬੜੀ ਗਹਿਰਾਈ ਵਾਲੇ ਸਥਾਨ ਤੱਕ ਦਸਤਕ ਦਿੱਤੀ। ਉਹ 'ਚ ਕੀ ਲਿਖਿਆ ਸੀ? ਉਸ ਬੱਚੇ ਦੇ ਵੱਲੋਂ ਲਿਖਿਆ ਸੀ ਉਸ ਮਾਂ ਨੇ, ਹੈਲੋ, ਮੈਂ ਜੂਨ ਵੂ ਹਾਂ, ਮੈਂ ਚਾਰ ਮਹੀਨੇ ਦੀ ਹਾਂ ਅਤੇ ਅੱਜ ਮੈਂ ਆਪਣੀ ਮੰਮੀ ਅਤੇ ਦਾਦੀ ਦੇ ਨਾਲ ਅਮਰੀਕਾ ਦੀ ਯਾਤਰਾ ਕਰ ਰਹੀ ਹਾਂ। ਮੈਂ ਥੋੜੀ ਘਬਰਾਈ ਹੋਈ ਹਾਂ, ਡਰੀ ਹੋਈ ਹਾਂ। ਇਹ ਮੇਰੀ ਪਹਿਲੀ ਉਡਾਨ ਹੈ। ਮੈਂ ਸ਼ਾਂਤ ਰਹਿਣ ਦੀ ਕੋਸ਼ਿਸ਼ ਕਰਾਂਗੀ, ਮੈਂ ਸ਼ਾਂਤ ਰਹਿਣ ਦੀ ਕੋਸ਼ਿਸ਼ ਕਰਾਂਗੀ, ਪਰ ਮੈਂ ਵਾਅਦਾ ਨਹੀਂ ਕਰ ਸਕਦੀ। ਜੇਕਰ ਮੇਰੀ ਆਵਾਜ਼ ਬਹੁਤ ਉੱਚੀ ਹੋ ਜਾਂਦੀ ਹੈ ਤਾਂ ਕਿਰਪਾ ਕਰਕੇ ਇਹ ਈਅਰ ਪਲੱਗ ਦੀ ਵਰਤੋਂ ਕਰੋ, ਆਪਣੀ ਯਾਤਰਾ ਦਾ ਆਨੰਦ ਮਾਣੋ। ਦੇਖੋ, ਉਸ ਬੀਬੀ ਨੇ ਸਫ਼ਰ ਤਾਂ ਕਰਨਾ ਹੀ ਸੀਗਾ, ਪਰ ਉਹਦੇ ਨਾਲ ਨਾਲ ਦੂਜਿਆਂ ਦੀ ਆਜ਼ਾਦੀ ਲਈ ਸਤਿਕਾਰ ਦਾ ਪ੍ਰਦਰਸ਼ਨ ਵੀ ਕੀਤਾ। ਇਹਦੇ ਵਿੱਚ ਉਹ ਸੁਨੇਹਾ ਕੀ ਦੇਣਾ ਚਾਹੁੰਦੀ ਸੀ, ਉਹ ਜਿਹੜੀ ਚਾਰ ਮਹੀਨੇ ਦੀ ਬੱਚੀ ਸੀ ਨਾ, ਵੀ ਅਗਰ ਕਿਤੇ ਮੇਰੀ ਬੱਚੀ, ਦੇਖੋ ਇਹ ਇਹ ਸੁਨੇਹਾ ਉਹਨੇ, ਇਹ ਚਿੱਠੀ ਜੋ ਹੈ ਇਹ ਆਪਣੀ ਬੇਟੀ ਦੀ ਤਰਫੋਂ ਲਿਖੀ ਸੀ ਕਿ ਕਿਤੇ ਅਗਰ ਮੇਰੀ ਆਵਾਜ਼, ਵੈਸੇ ਮੈਂ ਕੋਸ਼ਿਸ਼ ਕਰੂੰਗੀ ਸ਼ਾਂਤ ਰਹਿਣ ਦੀ, ਪਰ ਮੈਂ ਵਾਅਦਾ ਨਹੀਂ ਕਰਦੀ ਵੀ ਜੇ ਕਿਤੇ ਮੇਰੇ ਤੋਂ ਸ਼ਾਂਤ ਨਾ ਰਹਿ ਰਹਿ ਹੋਇਆ, ਮੈਂ ਘਬਰਾ ਗਈ ਕਿਉਂਕਿ ਮੈਂ ਡਰੀ ਹੋਈ ਹਾਂ, ਪਹਿਲੀ ਉਡਾਨ ਹੈ ਮੇਰੀ, ਮੇਰੀ ਵਜ੍ਹਾ ਨਾਲ ਤੁਹਾਨੂੰ ਕੋਈ ਮਾੜੀ ਨਿੱਕੀ ਜਿਹੀ ਇੰਨੀ ਜਿੰਨੀ ਵੀ ਦਿੱਕਤ ਹੋਈ ਤਾਂ ਅਸੀਂ ਤੁਹਾਡੇ ਤੋਂ ਐਡਵਾਂਸ ਦੇ ਵਿੱਚ ਮਾਫੀ ਮੰਗਦੇ ਹਾਂ। ਜ਼ਿੰਦਗੀ ਦੇ ਵਿੱਚ ਅਗਰ ਸਾਡੀ ਵਜ੍ਹਾ ਦੇ ਨਾਲ ਕਿਸੇ ਨੂੰ ਕੋਈ ਦੁੱਖ ਤਕਲੀਫ ਕਦੀ ਜ਼ਿੰਦਗੀ 'ਚ ਹੁੰਦੀ ਹੈ, ਸਭ ਤੋਂ ਬੈਸਟ ਚੀਜ਼ ਹੈ ਮਾਫ ਕਰ ਦਿਓ ਜੀ। ਇਹ ਦਸ ਬੰਦੂਕਾਂ ਅਗਲੇ ਦੇ ਦਿਲ ਤੱਕ ਅਸਰ ਕਰਦੀਆਂ ਹੈ। ਮਾਫ ਕਰਨਾ ਔਰ ਮਾਫੀ ਮੰਗਣਾ ਦੁਨੀਆ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਹੌਸਲਾ ਹੈ।